ਸ਼ਰਾਬ ਰਾਜ ਸਰਕਾਰਾਂ ਲਈ ਆਮਦਨ ਦਾ ਇੱਕ ਵੱਡਾ ਸਰੋਤ ਹੈ। ਮੱਧ ਪ੍ਰਦੇਸ਼, ਰਾਜਸਥਾਨ ਅਤੇ ਯੂਪੀ ਵਰਗੇ ਵੱਡੇ ਰਾਜਾਂ ਦੀ ਟੈਕਸ ਆਮਦਨ ਵਿੱਚ ਸ਼ਰਾਬ ਦਾ ਵਾਧਾ ਪੰਦਰਾਂ ਤੋਂ ਬਾਈ ਪਰਸੈਂਟ ਹੈ। ਯੂਪੀ, ਪੰਜਾਬ ਅਤੇ ਬੰਗਾਲ ਦੀਆਂ ਸਰਕਾਰਾਂ ਪੈਟਰੋਲ ਅਤੇ ਡੀਜ਼ਲ ਤੇ ਵੇਟ ਨਾਲੋਂ ਸ਼ਰਾਬ ਤੋਂ ਵੱਧ ਕਮਾਈ ਕਰ ਰਹੀਆਂ ਹਨ। ਮੱਧ ਪ੍ਰਦੇਸ਼ ਅਤੇ ਰਾਜਸਥਾਨ ਵਿੱਚ ਸ਼ਰਾਬ ਤੋਂ ਹੋਣ ਵਾਲੀ ਆਮਦਨ ਪੈਟਰੋਲ ਅਤੇ ਡੀਜ਼ਲ ਤੋਂ ਘੱਟ ਹੈ। ਯੂਪੀ ਵਿੱਚ ਰਾਜ ਸਰਕਾਰਾਂ ਸ਼ਰਾਬ ਤੇ ਟੈਕਸਾਂ ਤੋਂ ਅਠਵੰਜਾ ਹਜ਼ਾਰ ਕਰੋੜ ਰੁਪਏ ਇਕੱਠਾ ਕਰਦੀ ਹੈ, ਜੋ ਕਿ ਪੈਟਰੋਲ ਅਤੇ ਡੀਜ਼ਲ ਦੇ ਵੇਟ ਤੋਂ ਚਾਲੀ ਤੋਂ ਤਿੰਨ ਸੌ ਸੱਠ ਕਰੋੜ ਰੁਪਏ ਹੈ। ਇਸੇ ਤਰ੍ਹਾਂ ਪੰਜਾਬ 'ਚ ਪੈਟਰੋਲ ਅਤੇ ਡੀਜ਼ਲ ਦੇ ਵੇਟ ਤੋਂ ਸੱਤ ਹਜ਼ਾਰ ਤੇਤੀ ਕਰੋੜ ਰੁਪਏ ਅਤੇ ਸ਼ਰਾਬ ਤੋਂ ਨੌ ਹਜ਼ਾਰ ਸੱਤ ਸੌ ਪਚਾਨਵੇਂ ਕਰੋੜ ਰੁਪਏ ਇਕੱਠੇ ਕੀਤੇ ਹਨ। ਬੰਗਾਲ ਵਿੱਚ ਸ਼ਰਾਬ ਤੋਂ ਤੇਰਾਂ ਹਜ਼ਾਰ ਦੋ ਸੌ ਅੱਸੀ ਕਰੋੜ ਰੁਪਏ ਦੇ ਮੁਕਾਬਲੇ ਸਤਾਰਾਂ ਹਜ਼ਾਰ ਨੌ ਸੌ ਇੱਕੀ ਕਰੋੜ ਰੁਪਏ ਦਾ ਟੈਕਸ ਮਿਲਦਾ ਹੈ ਤੇ ਮਹਾਰਾਸ਼ਟਰ ਵਿੱਚ ਸਥਿਤੀ ਇਸ ਮਾਮਲੇ ਵਿੱਚ ਬਿਲਕੁਲ ਉਲਟ ਹੈ। ਉੱਥੇ ਹੀ ਸ਼ਰਾਬ ਤੇ ਟੈਕਸ ਤੋਂ ਪੱਚੀ ਹਜ਼ਾਰ ਦੋ ਸੌ ਕਰੋੜ ਰੁਪਏ ਇਕੱਠੇ ਹੁੰਦੇ ਹਨ, ਜਦਕਿ ਜਦਕਿ ਪੈਟਰੋਲ ਅਤੇ ਡੀਜ਼ਲ ਦੇ ਵੇਟ ਤੋਂ ਪਚਵੰਜਾ ਹਜ਼ਾਰ ਚਾਰ ਸੌ ਸੱਤਰ ਕਰੋੜ ਰੁਪਏ ਇਕੱਠੇ ਹੁੰਦੇ ਹਨ। ਇਸ ਦੇ ਨਾਲ ਹੀ ਪਿਛਲੇ ਤਿੰਨ ਸਾਲਾਂ ਵਿੱਚ ਰਾਜਾਂ ਦੇ ਚੌਂਤੀ ਪਰਸੈਂਟ ਅਤੇ ਸ਼ਰਾਬ ਤੋਂ ਹੋਣ ਵਾਲੀ ਆਮਦਨ ਵਿੱਚ ਚਾਲੀ ਪਰਸੈਂਟ ਵਾਧਾ ਹੋਇਆ ਹੈ। ਇਸੇ ਦੌਰਾਨ ਦੇਸ਼ ਦੇ ਸਾਰੇ ਰਾਜਾਂ ਦਾ ਮਾਲੀਆ ਬੱਤੀ ਪੁਆਇੰਟ ਪੱਚੀ ਲੱਖ ਕਰੋੜ ਰੁਪਏ ਰਿਹਾ। ਇਹ ਵੱਧ ਕੇ ਤਰਤਾਲੀ ਪੁਆਇੰਟ ਨੌ ਲੱਖ ਕਰੋੜ ਰੁਪਏ ਹੋ ਗਿਆ। ਆਪਣੀ ਟੈਕਸ ਆਮਦਨ ਚੌਦਾਂ ਪੁਆਇੰਟ ਬਹੱਤਰ ਕਰੋੜ ਰੁਪਏ ਤੋਂ ਵੱਧ ਹੋ ਕੇ ਇੱਕੀ ਪੁਆਇੰਟ ਤੇਈ ਕਰੋੜ ਰੁਪਏ ਹੋ ਗਈ ਹੈ, ਜਦਕਿ ਇਸੇ ਸਮੇਂ ਦੌਰਾਨ ਰਾਜਾਂ ਦੀ ਸ਼ਰਾਬ ਦੀ ਕਮਾਈ ਦੋ ਲੱਖ ਕਰੋੜ ਰੁਪਏ ਤੋਂ ਵੱਧ ਕੇ ਦੋ ਪੁਆਇੰਟ ਬਿਆਸੀ ਲੱਖ ਕਰੋੜ ਰੁਪਏ ਹੋ ਗਈ ਹੈ, ਯਾਨੀ ਕਿ ਚਾਲੀ ਪਰਸੈਂਟ। ਦੇਸ਼ ਦੇ ਗਿਆਰਾਂ ਰਾਜਾਂ ਦੇ ਜੀਡੀਪੀ ਵਿੱਚ ਇਕੱਲੇ ਸ਼ਰਾਬ ਦੀ ਹਿੱਸੇਦਾਰੀ ਇੱਕ ਪਰਸੈਂਟ ਤੋਂ ਵੱਧ ਹੈ। ਸਭ ਤੋਂ ਵੱਧ ਆਬਾਦੀ ਵਾਲੇ ਯੂਪੀ ਵਿੱਚ ਇਹ ਸਭ ਤੋਂ ਵੱਧ ਦੋ ਪੁਆਇੰਟ ਸੈਂਤੀ ਪਰਸੈਂਟ ਹੈ। ਸਾਰੇ ਰਾਜਾਂ ਦੀ ਸ਼ਰਾਬ ਤੋਂ ਕਮਾਈ ਦੋ ਪੁਆਇੰਟ ਬਿਆਸੀ ਲੱਖ ਕਰੋੜ ਰੁਪਏ ਹੈ ਅਤੇ ਉਹਨਾਂ ਨੂੰ ਆਪਣੇ ਟੈਕਸਾਂ ਤੋਂ ਇੱਕੀ ਪੁਆਇੰਟ ਤੇਈ ਕਰੋੜ ਰੁਪਏ ਦੀ ਕਮਾਈ ਕਰਨੀ ਪੈਂਦੀ ਹੈ। ਰਾਜਾਂ ਤੋਂ ਆਪਣੇ ਸਰੋਤਾਂ ਤੋਂ ਪ੍ਰਾਪਤ ਟੈਕਸ ਆਮਦਨ ਤੇਰਾਂ ਪੁਆਇੰਟ ਅਠਾਈ ਪਰਸੈਂਟ ਸ਼ਰਾਬ ਤੋਂ ਆਉਂਦਾ ਹੈ, ਜਦਕਿ ਗੁਜਰਾਤ, ਬਿਹਾਰ ਵਿੱਚ ਸ਼ਰਾਬ 'ਤੇ ਪੂਰੀ ਤਰ੍ਹਾਂ ਪਾਬੰਦੀ ਹੈ। ਤੇ ਉੱਥੇ ਹੀ ਗੱਲ ਕੀਤੀ ਜਾਵੇ ਬਿਹਾਰ ਦੀ, ਤੇ ਬਿਹਾਰ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਸੋਲਾਂ ਦੇ ਵਿੱਚ ਆਪਣੀ ਟੈਕਸ ਆਮਦਨ ਤੀਹ ਹਜ਼ਾਰ ਅੱਠ ਸੌ ਬਹੱਤਰ ਕਰੋੜ ਰੁਪਏ ਸੀ। ਇਸ ਵਿੱਚੋਂ ਚਾਰ ਹਜ਼ਾਰ ਕਰੋੜ ਰੁਪਏ ਯਾਨੀ ਬਾਰਾਂ ਪੁਆਇੰਟ ਪਚਾਨਵੇਂ ਪਰਸੈਂਟ ਸ਼ਰਾਬ ਤੋਂ ਆਈ ਹੈ।
ਜਿਸ ਨਾਲ ਹੁਣ ਤੱਕ ਪੈਂਤੀ ਹਜ਼ਾਰ ਕਰੋੜ ਦਾ ਜਿਹੜਾ ਨੁਕਸਾਨ ਹੋਇਆ ਹੈ। ਹੁਣ ਸ਼ਰਾਬ ਤੋਂ ਇਲਾਵਾ ਹੋਰ ਸਰੋਤਾਂ ਤੋਂ ਸੂਬਿਆਂ ਦੀ ਕਮਾਈ ਰਫ਼ਤਾਰ ਨਾਲ ਨਹੀਂ ਵੱਧ ਰਹੀ ਹੈ। ਅਜਿਹੇ 'ਚ ਸ਼ਰਾਬ ਤੇ ਟੈਕਸ ਲਗਾਉਣਾ ਕਈ ਸੂਬਿਆਂ ਦੀ ਮਜਬੂਰੀ ਬਣ ਗਈ ਹੈ।